ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਭਗਤ ਕਬੀਰ ਜੀ ਕੀ। ਰਿੱਧ ਸਿੱਧ ਜਾ ਕੋ ਫੁਰੀ, ਤਬ ਕਾਹੂ ਸਿਉ ਕਿਆ ਕਾਜ। ਤੇਰੇ ਕਹਿਣੇ ਕੀ ਗਤ ਕਿਆ ਕਹੂੰ, ਮੈਂ ਬੋਲਤ ਹੀ ਬੜ ਲਾਜ। ਰਾਮ ਜਿਹ ਪਾਇਆ ਰਾਮ, ਤੇ ਭਵੇ ਨਾ ਵਾਰੇ ਵਾਰ। ਰਹਾਉ। ਝੂਠਾ ਜਗ ਡਹਿਕੇ ਘਨਾ ਦਿਨ, ਦੋਈ ਵਰਤਨ ਕੀ ਆਸ। ਰਾਮ ਉਦਕ ਜਿਹ ਜਨ ਪੀਆ, ਤਿਹ ਬੌਰ ਨ ਪਈ ਪਿਆਸ। ਗੁਰ ਪ੍ਰਸਾਦ ਜੇ ਬੂਝਿਆ, ਆਸਾ ਤੇ ਭਇਆ ਨਿਰਾਸ। ਸਭ ਸਚ ਨਦਰੀ ਆਇਆ ਜੋ, ਆਤਮ ਭਇਆ ਉਦਾਸ। ਰਾਮ ਨਾਮ ਰਸ ਚਾਖਿਆ, ਹਰ ਨਾਮਾ ਹਰ ਤਾਰ। ਕਉ ਕਬੀਰ ਕੰਚਨ ਭਇਆ, ਭਰਮ ਗਿਆ ਸਮੁੰਦਰੇ ਪਾਰ। ਭਰਮ ਬਾਰੇ ਸਮਝਾਉਂਦੇ ਆ ਭਗਤ ਜੀ। ਜਿਵੇਂ ਆਪਾਂ ਸੰਸਾਰੀ ਬੋਲੀ 'ਚ ਬੋਲਦੇ ਹਾਂ ਵੀ ਜਦੋਂ ਭਰਮ ਨਿਕਲ ਜਾਂਦਾ ਵੀ ਕਮਾਲ ਹੋ ਗਈ, ਐਡਾ ਵੱਡਾ ਭਰਮ। ਇਵੇਂ ਜਦੋਂ ਗੁਰ ਸ਼ਬਦ ਬਾਣੀ ਨਾਲ ਅਸੀਂ ਜੁੜਦੇ ਹਾਂ, ਗੁਰ ਕੇ ਚਰਨ ਨਾਲ, ਜਦੋਂ ਗਿਆਨ ਹੋ ਜਾਂਦਾ ਨਾ, ਤਾਂ ਮਨ ਬੁੱਧੀ ਹੈਰਾਨ ਹੋ ਜਾਂਦੇ ਆ। ਜੋ ਅਸੀਂ ਸੱਚ ਨਹੀਂ ਸੀ ਮੰਨਦੇ ਨਾ, ਸਾਨੂੰ ਝੂਠਾ ਜਿਹਾ ਲੱਗਦਾ ਸੀ, ਉਹ ਸੱਚ ਹੋ ਜਾਂਦਾ ਹੈ। ਰਿੱਧ ਸਿੱਧ ਜਾ ਕੋ ਫੁਰੀ, ਤਬ ਕਾਹੂ ਸਿਉ ਕਿਆ ਕਾਜ। ਰਿੱਧ ਹੁੰਦਾ ਮਾਇਆ ਦਾ ਗਿਆਨ, ਜਿਹਨੂੰ ਮਾਇਆ ਦਾ ਗਿਆਨ ਹੋ ਜਾਂਦਾ, ਫਿਰ ਮਾਇਆ ਦੇ ਪਤੀ ਦਾ ਸਿੱਧੀ ਪ੍ਰਾਪਤ ਹੋ ਜਾਂਦੀ ਹੈ। ਬੁੱਧ ਬਦਲੀ ਸਿੱਧ ਪਾਈ, ਸਿੱਧੀ ਪ੍ਰਾਪਤ ਹੋ ਜਾਂਦੀ ਹੈ, ਨਾਮ ਦਾ ਦਰਸ਼ਨ ਹੋ ਜਾਂਦਾ। ਜਾ ਕੋ ਫੁਰੀ, ਜਿਹਨੂੰ ਅੰਦਰੋਂ, ਤਬ ਕਾਹੂ ਸਿਉ ਕਿਆ ਕਾਜ। ਫਿਰ ਸੰਸਾਰ ਦੀ ਕੀ ਮੁਹਤਾਜਗੀ ਰਹਿ ਗਈ ਭਾਈ, ਜਦੋਂ ਹੁਕਮ ਨਹੀਂ ਜੁੜ ਗਿਆ। ਕੋਈ ਵੀ ਜੁੜ ਸਕਦਾ ਹੈ ਭਾਈ। ਜਿਹੜੇ ਜੁੜਦੇ ਨੇ ਫਿਰ ਕੀ ਕਹਿੰਦੇ ਨੇ? ਤੇਰੇ ਕਹਿਣੇ ਕੀ ਗਤ ਕਿਆ ਕਹੂੰ ਮੈਂ, ਬੋਲਤ ਹੀ ਬੜ ਲਾਜ। ਦਾਤਾ, ਤੇਰੇ ਬਾਰੇ ਮੈਂ ਕਿਵੇਂ ਸਮਝਾਵਾਂ? ਐਡਾ ਪਸਾਰਾ ਤੇ ਰਚਿਆ ਵਾ, ਮੈਨੂੰ ਤਾਂ ਲਾਜ ਆਉਂਦੀ ਹੈ, ਸ਼ਰਮ ਆਉਂਦੀ ਹੈ, ਕਿਵੇਂ ਸਮਝਾਵਾਂ? ਇੰਨੀ ਬੁੱਧ ਬਲ ਨਹੀਂ ਹੈਗੀ। ਰਾਮ ਜਿਹ ਪਾਇਆ ਰਾਮ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਆਤਮਾ ਨੇ ਪ੍ਰਾਤਮਾ ਚ ਲੈ ਹੋਣਾ ਸੀ ਰਾਮ ਚ, ਇੱਕ ਹੋ ਜਾਂਦੇ ਨੇ, ਫਿਰ ਰਾਮ ਹੀ ਹੋ ਜਾਂਦੇ ਨੇ। ਤੇ ਭਵੇ ਨਾ ਵਾਰੇ ਵਾਰ, ਉਹਨਾਂ ਦਾ ਜਨਮ ਮਰਨ ਕੱਟਿਆ ਜਾਂਦਾ। ਆਪਾਂ ਵੀ ਤਾਂ ਭਾਈ ਇਹ ਪ੍ਰਾਪਤੀ ਕਰਨੀ ਆ। ਰਹਾਉ। ਝੂਠਾ ਜਗ ਡਹਿਕੇ ਘਨਾ ਦਿਨ, ਦੋਏ ਵਰਤਨ ਕੀ ਆਸ। ਸਾਡੇ ਅੰਦਰ ਕੀ ਹੈ? ਸੰਸਾਰੀ ਇੱਛਾ, ਉਹਦੇ ਵਿੱਚ ਭਟਕਦੇ ਰਹਿੰਦੇ ਹਾਂ, ਪਰ ਅਸੀਂ ਜੋ ਕੰਮ ਕਰਨਾ ਹੈ ਉਹ ਤੋਂ ਦੂਰ ਬੈਠੇ ਹਾਂ। ਅਵਰ ਕਾਜ ਤੇਰੇ ਕਿਤੇ ਨਾ ਕੰਮ, ਜਿਹੜੇ ਸੰਸਾਰੀ ਕੰਮ ਕਾਜ ਨੇ ਭਾਈ, ਉਹ ਸਰੀਰ ਕਰਕੇ ਨੇ।
ਝੂਠਾ ਜੱਗ ਡਹਿ ਕੇ ਫਿਰ ਕੀ ਹੁੰਦਾ ਹੈ? ਭਟਕਦਾ ਹੈ, ਜਮ ਖਾਈ ਜਾਂਦੇ ਨੇ। ਪਰ ਇੱਧਰ ਆ ਕੇ ਕੀ ਹੈ? ਜਮ ਛੱਡ ਜਾਂਦੇ ਨੇ। ਨਾਉ ਤੇਰਾ ਸੁਣ ਜਮਦੂਤ ਛੱਡ ਜਾਏ। ਕਬੀਰ ਮੇਰੀ ਬੁੱਧ ਕੋ ਜਮ ਨਾ ਕਰੇ ਤਿਰਸਕਾਰ, ਜਿਹਨੇ ਜਮੂਆ ਸਿਰਜਿਆ ਮੈਂ ਜਪਿਆ ਪਰਵਰਦਗਾਰ। ਜਦੋਂ ਪਰਵਰਦਗਾਰ ਨੂੰ ਸਮਝ ਲਓਗੇ, ਤੁਹਾਨੂੰ ਵੀ ਜਮ ਛੱਡ ਜਾਣਗੇ। ਝੂਠਾ ਜੱਗ ਡਹਿ ਕੇ ਘਣਾ ਦਿਨ ਦੋਏ ਵਰਤਨ ਕੀ ਆਸ। ਇੱਛਾ ਪੈਦਾ ਹੋਈ ਜਾਂਦੀਆਂ ਨੇ, ਇੱਕ ਪੂਰੀ ਹੁੰਦੀ ਹੈ, ਦੁਬਾਰਾ ਫੇਰ। ਰਾਮ ਉਦਕ ਜਿਹ ਜਨ ਪੀਆ ਤਿਹ ਬਹੁਰ ਨਾ ਪਈ ਪਿਆਸ। ਇਹ ਰਾਮ ਉਦਕ ਹੈ ਬਾਣੀ ਭਾਈ। ਗੰਗਾ ਕੀ ਲਹਿਰ ਮੇਰੀ ਟੂਟੀ ਜੰਜੀਰ, ਮਿਰਗਸ਼ਾਲਾ ਪਰ ਬੈਠੇ ਕਬੀਰ। ਕਬੀਰ ਜੀ ਕਹਿੰਦੇ ਨੇ, ਗਿਆਨ ਦੀ ਗੰਗਾ ਜਦੋਂ ਮੇਰੇ ਜੀਵਨ 'ਚ ਆਇਆ ਗਿਆਨ, ਉਹਦੀ ਗਿਆਨ ਦੀ ਲਹਿਰ ਨਾਲ ਜਿਹੜੇ ਮਾਇਆ ਦੇ ਸੰਗਲ ਸੀ ਟੁੱਟ ਗਏ। ਆਪਾਂ ਵੀ ਤਾਂ ਤੋੜਨੇ ਆ ਭਾਈ। ਜਦ ਤੱਕ ਮੋਹ ਮਾਇਆ ਦਾ ਆਪਾਂ ਜਾਲ ਨਹੀਂ ਕੱਢਦੇ, ਫਿਰ ਕਾਲ ਕਿਵੇਂ ਛੱਡੂਗਾ? ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਭਰਮਾਈ। ਉਹਦੀ ਕਿਰਪਾ ਲੈਣੀ ਸੀ, ਤਾਂਹੀਓ ਮੋਹ ਦੇ ਜਾਲ ਤੋਂ ਬਚਾਂਗੇ ਆਪਾਂ। ਰਾਮ ਉਦਕ ਜਿਹ ਜਨ ਪੀਐ ਤਹ ਬਹੁਰ ਨਾ ਪਈ ਪਿਆਸ। ਰਾਮ ਦਾ ਗਿਆਨ ਇਹ ਆਪਾਂ ਪੀਣਾ ਹੈ। ਜੇ ਕੋ ਖਾਵੇ ਜੇ ਕੋ ਭੁੰਚੇ ਤਿਸ ਕਾ ਹੋਏ ਆਧਾਰੋ, ਉਹਦਾ ਆਧਾਰ ਹੋਊਗਾ ਭਾਈ। ਗੁਰ ਪ੍ਰਸਾਦੀ ਯਹ ਬੂਝਿਆ ਆਸਾ ਤੇ ਭਇਆ ਨਿਰਾਸ। ਉਹ ਇੱਛਾ ਤੋਂ ਮੁਕਤ ਹੋ ਜਾਂਦੇ ਨੇ ਜਿਹੜੇ ਇਹ ਖੇਲ ਨੂੰ ਬੁੱਝ ਲੈਂਦੇ ਨੇ। ਸਭ ਸੱਚ ਨਦਰੀ ਆਇਆ ਜੋ ਆਤਮ ਪਿਆ ਉਦਾਸ। ਜਦੋਂ ਸਮਝ ਆਉਂਦੀ ਹੈ ਆਤਮਾ, ਜਿਵੇਂ ਜਪਜੀ ਆਪਣੇ ਸੁਖਮਨੀ ਸਾਹਿਬ ਸਤਿਗੁਰ ਸਮਝਾਉਂਦੇ ਨੇ ਪੰਚਮ ਪਾਤਸ਼ਾਹ, ਸਗਲ ਸੰਗ ਆਤਮ ਉਦਾਸ ਐਸੀ ਜੁਗਤ ਨਾਨਕ ਰਾਮਦਾਸ। ਰਾਮ ਦੇ ਦਾਸ ਕਿਹੋ ਜਿਹੇ ਹੁੰਦੇ? ਸਾਰਿਆਂ 'ਚ ਰਹਿੰਦੇ ਹੋਏ ਵੀ ਉਹਦੇ ਦਾਸ ਬਣ ਕੇ ਰਹਿੰਦੇ ਨੇ। ਇੱਥੇ ਸਤਿਗੁਰ ਵੀ ਉਹੀ ਸਮਝਾਉਂਦੇ ਨੇ ਭਗਤ ਜੀ, ਸਭ ਸੱਚ ਨਦਰੀ ਆਇਆ ਜੋ ਆਤਮ ਪਿਆ ਪ੍ਰਗਾਸ। ਫਿਰ ਕੀ ਕਹਿੰਦਾ ਉਹ? ਉਹ ਗੁਰਸਿੱਖ ਕੀ ਕਹਿੰਦੇ ਨੇ? ਉਹੀ ਭਗਤ ਜੀ ਕਹਿੰਦੇ ਨੇ, ਉਹਦੀ ਕਿਰਪਾ ਨਾਲ ਪ੍ਰਾਪਤੀ ਹੋਣੀ ਆ ਭਾਈ। ਰਾਮ ਨਾਮ ਰਸ ਚਾਖਿਆ ਹਰ ਨਾਮਾ ਹਰ ਤਾਰ। ਜਿਹਨੇ ਚੱਖ ਲਿਆ ਉਹ ਪਾਰ ਨਿਕਲ ਜਾਂਦੇ ਨੇ, ਉਹ ਮਾਇਆ ਪਾਰ ਕਰ ਜਾਂਦੇ ਨੇ। ਪਾਰੋ ਪਾਰ ਪ੍ਰੀਤਮ ਗੁਰ ਸ਼ਬਦ ਲੰਘਾਵੇ। ਕਹੋ ਕਬੀਰ ਕੰਚਨ ਭਇਆ, ਜਿਹੜਾ ਕੱਚ ਸੀ ਨਿਕਲ ਗਿਆ, ਸੋਨਾ ਰਹਿ ਗਿਆ। ਜੇ ਮਾੜੀ ਮੋਟੀ ਜਿਹੜੀ ਮੈਲ ਸੀ ਸੰਸਾਰ ਦੀ, ਜਿਵੇਂ ਸੋਨੇ ਦੇ ਵਿੱਚ ਤਾਂਬਾ ਵਿੱਚੇ ਸਮਾ ਜਾਂਦਾ, ਵਿੱਚੇ ਸਮਾ ਗਈ। ਕਹੋ ਕਬੀਰ ਕੰਚਨ ਭਇਆ ਭਰਮ ਗਿਆ ਸਮੁੰਦਰੋਂ ਪਾਰ। ਸਮੁੰਦਰੋਂ ਪਾਰ ਚਲੇ ਗਿਆ, ਕਹਿੰਦੇ ਲੱਭਦਾ ਹੀ ਨਹੀਂ ਭਰਮ ਵੀ। ਐਂ ਲੱਗਦਾ ਵੀ ਸੰਸਾਰ 'ਚ ਆਏ ਹੀ ਨਹੀਂ, ਸਰੀਰ 'ਚ ਰਹਿੰਦੇ ਰਹਿੰਦੇ ਸਤਯੁਗ ਆ ਗਿਆ। ਸ਼ਲੋਕ ਵੀ ਆਪਾਂ ਰੋਜ਼ ਪੜ੍ਹਦੇ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਪਰ ਅਸੀਂ ਉੱਧਰ ਨੂੰ ਜਾਂਦੇ ਨਹੀਂ ਹੈਗੇ, ਪੜ੍ਹ ਕੇ ਨਿਕਲ ਜਾਂਦੇ ਹਾਂ। ਆਓ ਸਾਰੇ ਮਿਲ ਕੇ ਆਪਾਂ ਰੱਬੀ ਬਾਣੀ ਨਾਲ ਜੁੜੀਏ, ਸਾਡਾ ਵੀ ਸੰਸਾਰ 'ਤੇ ਆਉਣਾ ਸਫਲ ਹੋਵੇ, ਆਪਾਂ ਵੀ ਇਹ ਪ੍ਰਾਪਤੀ ਕਰੀਏ, ਇਹ ਰਾਮ ਉਦਕ ਆਪਾਂ ਵੀ ਪੀਏ, ਜਨਮ ਮਰਨ ਕੱਟਿਆ ਜਾਵੇ ਆਪਣਾ ਗੁਰ ਕੇ ਚਰਨ ਬਾਣੀ ਨਾਲ ਜੁੜ ਕੇ। ਫਿਰ ਇਹ ਜਿਹੜਾ ਭਵ ਸਾਗਰ ਪਾਰ ਹੋਣਾ। ਜਪਜੀ ਸਾਹਿਬ ਸਤਿਗੁਰਾਂ ਦੇ ਵਚਨ ਨੇ, ਦੁੱਖ ਪਰਹਰ ਸੁਖ ਘਰ ਲੈ ਜਾਏ। ਬਾਣੀ ਸਾਨੂੰ ਦੁੱਖ ਸਾਗਰ ਚੋਂ ਕੱਢ ਕੇ ਸੁੱਖ ਸਾਗਰ ਚ ਲੈ ਜਾਂਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।